ਅੱਜ ਇੱਕ ਬਲਕਾਰ ਸਿੰਘ ਖੜਾ ਹੋਇਆ। ਹੁਣ ਇਹ ਕੋਰਟ ਜਿਹੜੇ ਕੇਸ ਜਿੱਤੇ ਆ ਨਾ, ਇਹਦੀ ਕਾਪੀ ਲਾ ਕੇ ਸੌ ਬਲਕਾਰ ਸਿੰਘ ਖੜਾ ਹੋਏਗਾ ਜੇ ਤੁਸੀਂ ਨਾ ਲੋਕਾਂ ਨੂੰ ਸੈਟੀਸਫਾਈਡ ਕੀਤਾ। ਕਈ ਏਦਾਂ ਦੇ ਪੀਜੀ ਵਾਲੇ ਆ, ਉਹਨਾਂ ਨੇ ਸਾਰੇ ਕਮਰੇ ਦਿੱਤੇ ਹੋਏ ਆ ਕੇਅਰ ਟੇਕਰ ਨੂੰ। ਅੱਗੇ ਉੱਥੇ ਕੀ ਕੜੀ ਘੁਲਦੀ ਹੈ, ਪੜੋਸੀਆਂ ਨੂੰ ਕੀ ਦਿੱਕਤ ਹੈ, ਕੀ ਨਹੀਂ ਦਿੱਕਤ ਹੈ, ਉਹ ਕਦੀ ਪੁੱਛਣ ਵੀ ਨਹੀਂ ਆਏ ਹੋਣੇ। ਬਲਕਾਰ ਸਿੰਘ ਜੀ ਨੂੰ ਕੋਈ ਪ੍ਰੋਬਲਮ ਹੋਈ, ਉਹਨਾਂ ਨੇ ਹਾਈ ਕੋਰਟ ਕੇਸ ਪਾਤਾ, ਠੀਕ ਹੈ। ਤੁਸੀਂ ਉਹਨਾਂ ਨੂੰ ਉਸੇ ਟਾਈਮ ਕਿਉਂ ਨਹੀਂ ਰੋਕਿਆ ਜਾਂ ਉਸ ਟਾਈਮ? ਜੇ ਕਿਤੇ ਪੀਜੀ ਵਾਲੇ ਮਾਲਕ ਤਾਲਮੇਲ ਲੋਕਾਂ ਦਾ ਬਣਾ ਕੇ ਰੱਖਦੇ ਨਾ, ਤੇ ਕੱਲ ਸਾਰਾ ਬਲੌਂਗੀ ਉਹਨਾਂ ਦੇ ਨਾਲ ਚੱਲਦਾ। ਹੁਣ ਅੱਜ ਹਰੇਕ ਬੰਦਾ ਇਹ ਗੱਲ ਕਹਿੰਦਾ ਬਲੌਂਗੀ ਰਹਿਣ ਜੋਗਾ ਨਹੀਂ। ਕੱਲ ਮਾਲਕ ਮਕਾਨ ਦਾ ਮੁੰਡਾ ਹੀ ਆ ਜਾਂਦਾ ਆਪਣੇ ਪੀਜੀ 'ਚ, ਤੇ ਉਹ ਉਹ ਬੰਦੇ ਜਿਹੜੇ ਸ਼ਰਾਰਤੀ ਅਨਸਰ ਉਹਦੇ ਮੁੰਡੇ ਨੂੰ ਗੋਲੀ ਮਾਰ ਦਿੰਦੇ। ਫੇਰ ਤੁਹਾਡੇ ਸਾਹਮਣੇ ਭਾਜੀ ਪਿੱਛੇ ਜੇ ਜਿਹੜੀ ਗੋਲੀ ਚੱਲੀ ਹੈ, ਗੋਲੀ ਪੀਜੀ ਚੋਂ ਹੀ ਮੁੰਡੇ ਨੇ ਆ ਕੇ ਗੋਲੀ ਮਾਰੀ ਹੈ ਟਰੈਕਟਰ ਵਾਲੇ ਨੇ। ਹੁਣ ਉਰੇ ਕੀ ਹੁੰਦਾ, ਅਸੀਂ ਜਾਂਦੇ ਗੱਡੀ ਜੀ ਪਰੇ ਕਰ ਦੋ, ਅਸੀਂ ਗੱਡੀ ਕੱਢਣੀ ਹੈ। ਉਹ ਕਹਿੰਦੇ ਸਾਡੇ ਕੋਲ ਤਾਂ ਚਾਬੀ ਹੈ ਹੀ ਨਹੀਂ, ਜਦ ਕਿ ਬੰਦੇ ਅੰਦਰ ਹੁੰਦੇ। ਦੇਖੋ ਭਾਜੀ, ਗਮਾਡਾ ਵਾਲੇ ਵੀ ਇਨਸਾਨ ਹੈ, ਕੋਈ ਨਹੀਂ ਚਾਹੁੰਦਾ ਵੀ ਮੈਂ ਜਾ ਕੇ ਕਿਸੇ ਦਾ ਢਾਵਾਂ। ਮੇਰਾ ਨਾਮ ਜੀ ਵੀਰ ਪ੍ਰਤਾਪ ਸਿੰਘ, ਬਲੌਂਗੀ ਤੋਂ।
ਸਰ, ਮੈਂ ਇਹ ਪੁੱਛਣਾ ਚਾਹੁੰਦਾ, ਜਿਹੜੇ ਕੱਲ ਪੰਜਾਬ ਹਰਿਆਣਾ ਹਾਈ ਕੋਰਟ ਦੇ ਆਰਡਰਾਂ ਤੇ ਗਮਾਡਾ ਨੇ ਜਿਹੜੀ ਕਾਰਵਾਈ ਕਰਨੀ ਸੀਗੀ, ਤੇ ਕਈ ਵਾਰ ਜਿਹੜੇ ਪੀਜੀ ਨੇ, ਅਧਿਕਾਰੀ ਪੀਜੀ ਨੇ, ਉਹਨਾਂ ਨੂੰ ਨੋਟਿਸ ਵੀ ਲਾਇਆ ਗਿਆ ਹੈ, ਤੇ ਕਿਵੇਂ ਦੇਖਦੇ ਹੋ ਕਿ ਜਿਹੜੀ ਗਮਾਡਾ ਜਿਹੜੀ ਕਾਰਵਾਈ ਕਰ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਸਹੀ ਹੈ ਇਹ ਗੱਲ?
ਦੇਖੋ ਬ੍ਰਦਰ, ਪਹਿਲੀ ਗੱਲ ਤਾਂ ਇਹ ਹੈ ਵੀ ਇਹ ਆਰਡਰ ਹੈਗੇ ਆ ਪੰਜਾਬ ਐਂਡ ਹਰਿਆਣਾ ਕੋਲ ਹਾਈ ਕੋਰਟ ਦੇ ਵੀ, ਇਹਦੇ ਵਿੱਚ ਆਪਾਂ ਤਾਂ ਕੁਝ ਕਹਿ ਨਹੀਂ ਸਕਦੇ। ਬਟ ਗੱਲ ਇਹ ਹੈਗੀ ਹੈ ਵੀ ਇਹ ਗੱਲ ਉਰੇ ਤੱਕ ਪਹੁੰ- ਪਹੁੰਚੀ ਕਿਉਂ? ਮੇਨ ਕਾਰਨ ਇਹ ਹੈ ਵੀ ਦੇਖੋ, ਬਲੌਂਗੀ 'ਚ ਪਹਿਲਾਂ ਕੀ, ਅਸੀਂ ਵੀ ਖੁਦ ਕਿਰਾਏ ਤੇ ਕਮਰੇ ਦਿੱਤੇ ਹੋਏ ਆ, ਪਰ ਜਿੱਦਾਂ ਅਸੀਂ ਵਿੱਚ ਰਹਿੰਦੇ ਆ, ਸਾਨੂੰ ਪਤਾ ਸਾਡਾ ਕੌਣ ਕਿਰਾਏਦਾਰ ਹੈ ਕੌਣ ਨਹੀਂ। ਇੱਕ ਪਹਿਲਾਂ ਇਹ ਸੀਗਾ ਵੀ ਬਲੌਂਗੀ ਦੇ ਵਿੱਚ ਕਿਰਾਏ ਤੇ ਕਮਰੇ ਚੜ੍ਹਦੇ ਸੀਗੇ, ਜਿੱਦਾਂ ਸਾਡੇ ਮਾਪੇ ਨੇ ਵੀ ਲੋਨ ਲਿੱਤਾ ਵੀ ਚਲੇ ਥੋੜੀ ਕਿਸ਼ਤ ਚਲੀ ਜਾਊਗੀ, ਦੋ ਰੁਪਈਏ ਸਾਨੂੰ ਬਚ ਜਾਣਗੇ। ਪਰ ਇਹ ਹੌਲੀ ਹੌਲੀ ਹੁਣ ਇਹ ਬਦਲ ਗਿਆ ਵਪਾਰ 'ਚ। ਬਾਹਰੋਂ ਬੰਦਿਆਂ ਨੇ ਆ ਕੇ ਉਰੇ ਕਰੋੜਾਂ ਰੁਪਈਆ ਲਾਇਆ ਇੱਕ ਇਨਕਮ ਸੋਰਸ ਲਈ। ਉਹ ਹੌਲੀ ਹੌਲੀ ਕੀ ਹੋਇਆ, ਉਹ ਇਨਕਮ ਸੋਰਸ ਦਾ ਇੱਕ ਫੈਸ਼ਨ ਬਣ ਗਿਆ। ਜਿਹਨਾਂ ਜਿਹੜਾ ਰਹਿੰਦਾ ਹੈ ਉਰੇ, ਦੇਖੋ ਮੈਂ ਕਹੂੰਗਾ ਸਾਫ਼ ਸੁਥਰੀ ਗੱਲ, ਮੇਰਾ ਕੋਈ ਕੋਈ ਇਹ ਨਹੀਂ ਹੈ ਵੀ ਮੈਂ ਕੋਈ ਵੀ ਮੈਨੂੰ ਪੀਜੀ ਵਾਲਿਆਂ ਨਾਲ ਕੋਈ ਦਿੱਕਤ ਆ ਜਾਂ ਮੇਰੀ ਕੋਈ, ਮੈਂ ਸਿਰਫ ਉਹਨਾਂ ਦੇ ਫਾਇਦੇ ਦੀ ਇਹ ਗੱਲ ਕਰਦਾ ਵੀ ਤੁਸੀਂ ਜੀ ਸਦਕੇ ਉਰੇ ਬਣਾਏ। ਬਲਕਾਰ ਸਿੰਘ ਜੀ ਨੂੰ ਕੋਈ ਪ੍ਰੋਬਲਮ ਹੋਈ, ਉਹਨਾਂ ਨੇ ਹਾਈ ਕੋਰਟ ਕੇਸ ਪਾਤਾ, ਠੀਕ ਹੈ। ਤੁਸੀਂ ਉਹਨਾਂ ਨੂੰ ਉਸੇ ਟਾਈਮ ਕਿਉਂ ਨਹੀਂ ਰੋਕਿਆ ਜਾਂ ਉਸ ਟਾਈਮ ਮਨਾਉਂਦੇ, ਉਹਨਾਂ ਦੀ ਜੋ ਉਹਨਾਂ ਦਾ ਦੁੱਖ ਸੀ ਉਹਨੂੰ ਸੁਣਦੇ ਕਰਦੇ ਜੋ ਵੀ ਸੀ, ਠੀਕ ਹੈ ਜੀ। ਕਿਉਂਕਿ ਹਰੇਕ ਦੀ ਹੁੰਦਾ ਕੀ ਹੋ ਜਾਊਗਾ, ਕੁਝ ਨਹੀਂ ਹੁੰਦਾ, ਹੁੰਦਾ ਸਭ ਕੁਝ ਹੈ, ਸਮਾਂ ਲੱਗ ਜਾਂਦਾ ਹੁੰਦਾ। ਸੋ ਕਹਿਣ ਦਾ ਮਤਲਬ ਕੀ ਹੈ ਵੀ ਪੀਜੀ ਵਾਲਿਆਂ ਨੇ ਪੀਜੀ ਬਣਾਤੇ, ਕਈ ਪੀਜੀ ਵਾਲਿਆਂ ਨੇ ਲਿਖ ਕੇ ਲਾਇਆ ਹੋਇਆ ਵੀ ਸਾਡੇ ਗੱਡੀ ਵਾਲਾ ਬੰਦਾ ਕਮਰਾ ਕਿਰਾਏ ਤੇ ਮੰਗਣ ਨਾ ਆਵੇ, ਉਹ ਵੀ ਪੀਜੀ ਵਾਲੇ ਆ। ਕਈ ਏਦਾਂ ਦੇ ਪੀਜੀ ਵਾਲੇ ਆ, ਉਹਨਾਂ ਨੇ ਸਾਰੇ ਕਮਰੇ ਦਿੱਤੇ ਹੋਏ ਆ ਕੇਅਰ ਟੇਕਰ ਨੂੰ। ਅੱਗੇ ਉੱਥੇ ਕੀ ਕੜੀ ਘੁਲਦੀ ਹੈ, ਪੜੋਸੀਆਂ ਨੂੰ ਕੀ ਦਿੱਕਤ ਹੈ, ਕੀ ਨਹੀਂ ਦਿੱਕਤ ਹੈ, ਉਹ ਕਦੀ ਪੁੱਛਣ ਵੀ ਨਹੀਂ ਆਏ ਹੋਣੇ। ਜੇ ਕਿਤੇ ਪੀਜੀ ਵਾਲੇ ਮਾਲਕ ਤਾਲਮੇਲ ਲੋਕਾਂ ਦਾ ਬਣਾ ਕੇ ਰੱਖਦੇ ਨਾ, ਤੇ ਕੱਲ ਸਾਰਾ ਬਲੌਂਗੀ ਉਹਨਾਂ ਦੇ ਨਾਲ ਚੱਲਦਾ। ਇਹਨਾਂ ਨੇ ਸਿਰਫ ਆਪਣਾ ਜਿਹੜਾ ਰੱਖ ਲਿਆ ਪੈਸੇ ਤੱਕ ਸੀਮਤ, ਵੀ ਕਿਰਾਇਆ ਲਓ ਤੇ ਕੋਈ ਦੁਖੀ ਹੈ ਸੁਖੀ ਹੈ ਉਹਨਾਂ ਕੋਈ ਮਤਲਬ ਨਹੀਂ। ਮੈਂ ਇਹ ਨਹੀਂ ਕਹਿੰਦਾ ਵੀ ਸਾਰਿਆਂ ਤੋਂ ਹੀ ਦੁਖੀ ਹੈ। ਤੁਸੀਂ ਏਕਤਾ ਕਲੋਨੀ ਜਾ ਕੇ ਦੇਖੋ, ਏਕਤਾ ਕਲੋਨੀ ਦੇ ਵਿੱਚ ਗੱਡੀਆਂ ਨਾਲ ਸੜਕਾਂ ਭਰੀਆਂ ਹੋਈਆਂ ਆ। ਹੈਪੀ ਡੈਰੀ ਤੋਂ ਤੁਸੀਂ ਅੰਦਰ ਵੜ ਜਿਹੜੀ ਸੜਕ ਬਣਦੀ ਹੈ, ਇਸ ਸਾਈਡ ਵੀ ਗੱਡੀਆਂ, ਇਸ ਸਾਈਡ ਵੀ ਗੱਡੀਆਂ, ਉਹ ਸਾਰੀਆਂ ਹੀ ਕਿਰਾਏਦਾਰਾਂ ਦੀਆਂ, ਕਿਸੇ ਦੇ ਕੋਈ ਫੋਨ ਨੰਬਰ ਨਹੀਂ। ਦੁਖੀ ਕੌਣ ਹੁੰਦਾ? ਮਾਲਕ ਮਕਾਨ। ਹੁਣ ਅੱਜ ਹਰੇਕ ਬੰਦਾ ਇਹ ਗੱਲ ਕਹਿੰਦਾ ਬਲੌਂਗੀ ਰਹਿਣ ਜੋਗਾ ਨਹੀਂ। ਬਲੌਂਗੀ ਕਿਉਂ ਰਹਿਣ ਜੋਗਾ ਨਹੀਂ? ਜਿਹੜੇ ਇਹ ਇੱਕ ਹੱਬ ਬਣ ਗਿਆ, ਪੀਜੀਆਂ ਦੀ ਹੱਬ। ਦੇਖੋ ਇਹਦੇ ਵਿੱਚ ਮਾਲਕ ਮਕਾਨ ਜਿਹੜਾ ਪੀਜੀ ਦਾ ਮਾਲਕ ਆ, ਉਹ ਆਵੇ ਹਫ਼ਤੇ ਖੰਡ ਬਾਅਦ ਆਵੇ, ਗੇੜਾ ਮਾਰੇ, ਆਂਢ ਗੁਆਂਢ 'ਚ ਬੈਠੇ ਪੁੱਛੇ ਵੀ ਮੇਰੇ ਤੋਂ ਮੇਰੇ ਕਿਰਾਏਦਾਰਾਂ ਤੋਂ ਸਾਨੂੰ ਕੋਈ ਦਿੱਕਤ ਤਾਂ ਨਹੀਂ। ਅੰਦਰੋਂ ਉਹ ਲੋਕ ਬੋਲਣਗੇ ਤਾਂ ਹੈ ਨਹੀਂ, ਲੇਕਿਨ ਅੰਦਰੋਂ ਗਤੀ ਉਹ ਦੁਖੀ ਹੈ।
ਜੇਕਰ ਗੱਲ ਕਰੀਏ ਅਨੰਦਪੁਰ ਪੀਜੀਆਂ ਦੀ, ਤਾਂ ਜਿਹੜੇ ਬਾਹਰੋਂ ਆ ਕੇ ਲੋਕ ਕਿਰਾਏ ਤੇ ਰਹਿ ਰਹੇ ਨੇ, ਦੇਖਿਆ ਜਾ ਰਿਹਾ ਤਾਂ ਲਗਾਤਾਰ ਜਿਹੜਾ ਕ- ਜਿਹੜਾ ਕ੍ਰਾਈਮ ਦਾ ਗ੍ਰਾਫ ਹੈ ਉਹ ਵੀ ਵੱਧਦਾ ਜਾ ਰਿਹਾ ਹੈ।
ਤੁਹਾਡੇ ਸਾਹਮਣੇ ਭਾਜੀ ਪਿੱਛੇ ਜੇ ਜਿਹੜੀ ਗੋਲੀ ਚੱਲੀ ਹੈ, ਗੋਲੀ ਪੀਜੀ ਚੋਂ ਹੀ ਮੁੰਡੇ ਨੇ ਆ ਕੇ ਗੋਲੀ ਮਾਰੀ ਹੈ ਟਰੈਕਟਰ ਵਾਲੇ ਨੇ। ਦੂਸਰੀ ਗੱਲ, ਤੇ ਜਦ ਉਹਦੇ ਮਾਲਕ ਮਕਾਨ ਨਾਲ ਗੱਲ ਕੀਤੀ ਗਈ ਤਾਂ ਉਹ ਕਹਿੰਦਾ ਹੈ ਜੀ ਮੈਂ ਕੇਅਰ ਟੇਕਰ ਦਿੱਤਾ।
ਮਸਲਾ ਸਿਰਫ ਪਾਰਕਿੰਗ ਦਾ ਸੀਗਾ।
ਕੱਲ ਮਾਲਕ ਮਕਾਨ ਦਾ ਮੁੰਡਾ ਹੀ ਆ ਜਾਂਦਾ ਆਪਣੇ ਪੀਜੀ 'ਚ ਤੇ ਉਹ ਉਹ ਬੰਦੇ ਜਿਹੜੇ ਸ਼ਰਾਰਤੀ ਅਨਸਰ ਉਹਦੇ ਮੁੰਡੇ ਨੂੰ ਗੋਲੀ ਮਾਰ ਦਿੰਦੇ, ਫੇਰ ਲੜਾਈ ਝਗੜਾ ਤਾਂ ਕਿਸੇ ਦਾ ਕਿਸੇ ਨਾਲ ਵੀ ਹੋ ਸਕਦਾ ਹੈ। ਹੁਣ ਉਰੇ ਕੀ ਹੁੰਦਾ, ਅਸੀਂ ਜਾਂਦੇ ਗੱਡੀ ਜੀ ਪਰੇ ਕਰ ਦੋ, ਅਸੀਂ ਗੱਡੀ ਕੱਢਣੀ ਹੈ। ਉਹ ਕਹਿੰਦੇ ਸਾਡੇ ਕੋਲ ਤਾਂ ਚਾਬੀ ਹੈ ਹੀ ਨਹੀਂ, ਜਦ ਕਿ ਬੰਦੇ ਅੰਦਰ ਹੁੰਦੇ, ਬੱਤੀ ਬੱਤੀ ਪੈਂਤੀ ਪੈਂਤੀ ਕਮਰੇ ਬਣੇ ਹੋਏ ਜੀ, ਕਿੱਥੇ ਬੰਦਾ ਜਾ ਕੇ ਲੱਭੇ ਵੀ ਕਿਹਦੀ ਚਾਬੀ ਹੈ, ਕਿਹੜੀ ਗੱਡੀ ਹੈ। ਵੀ ਇੰਨਾ ਜਾਣੀ ਕਿ ਇਹ ਇਹ ਜਿਹੜਾ ਸਾਰਾ ਤੁਸੀਂ ਪਹਿਲੀ ਗੱਲ ਤਾਂ ਇਹ ਤੁਸੀਂ ਆਪਣੀ ਇੱਕ ਕਮੇਟੀ ਬਣਾ ਲਓ ਇਕੱਠੇ ਹੋ ਕੇ ਵੀ ਯਾਰ ਅਸੀਂ ਖੁਦ ਦੇਖੀਏ ਵੀ ਸਾਡੇ ਤੋਂ ਕੀ ਪ੍ਰੋਬਲਮ ਹੈ ਕਿਸੇ ਨੂੰ। ਅੱਜ ਇੱਕ ਬਲਕਾਰ ਸਿੰਘ ਖੜਾ ਹੋਇਆ, ਹੁਣ ਇਹ ਕੋਰਟ ਜਿਹੜੇ ਕੇਸ ਜਿੱਤੇ ਆ ਨਾ, ਇਹਦੀ ਕਾਪੀ ਲਾ ਕੇ ਸੌ ਬਲਕਾਰ ਸਿੰਘ ਖੜਾ ਹੋਏਗਾ ਜੇ ਤੁਸੀਂ ਨਾ ਲੋਕਾਂ ਨੂੰ ਸੈਟੀਸਫਾਈਡ ਕੀਤਾ। ਮੈਂ ਤੁਹਾਨੂੰ ਇਹ ਮੇਰੀ ਤੁਹਾਨੂੰ ਬੇਨਤੀ ਹੈ ਵੀ ਇਹ ਗੱਲ ਅੱਗੇ ਤੁਸੀਂ ਹੀ ਕੰਟਰੋਲ ਕਰਨੀ ਹੈ। ਕਿਸੇ ਜੇ ਪੀਜੀ ਬਣੇ ਤਾਂ ਪ੍ਰਾਪਰਟੀ ਦਾ ਰੇਟ ਵਧਿਆ, ਸਾਨੂੰ ਫਾਇਦਾ ਹੈ ਜਿਹੜੇ ਅਸੀਂ ਉਰੇ ਦੇ ਹੈਗੇ ਆ, ਵਪਾਰ ਮਿਲਿਆ, ਸਾਨੂੰ ਫਾਇਦਾ। ਗੱਲ ਇਹ ਹੈਗੀ ਵੀ ਉਹਨਾਂ ਜਿਹੜੀ ਪ੍ਰੋਬਲਮ ਕ੍ਰੀਏਟ ਹੋ ਰਹੀ ਹੈ ਉਹ ਤੁਸੀਂ ਹੀ ਦੂਰ ਕਰਨੀ ਹੈ। ਵੈਸੇ ਤਾਂ ਹੁੰਦਾ ਪਿੰਡ ਦੇ ਮੁਖੀ ਦਾ ਕੰਮ, ਉਹਨਾਂ ਦਾ ਇੱਕ ਗਰੁੱਪ ਬਣਾਉਂਦਾ ਸਾਰੇ ਮਾਲਕਾਂ ਦਾ, ਜੇ ਅਗਰ ਕੋਈ ਪ੍ਰੋਬਲਮ ਆ ਗਰੁੱਪ 'ਚ ਫੋਟੋ ਪਾਉਂਦੇ ਵੀ ਤੁਹਾਡੇ ਪੀਜੀ ਦੀਆਂ ਗੱਡੀਆਂ ਦੇਖੋ ਜੀ, ਇਹਨਾਂ ਲੋਕਾਂ ਨੂੰ ਪ੍ਰੋਬਲਮ ਹੈ, ਇਹ ਦੂਰ ਕਰੋ। ਠੀਕ ਹੈ। ਹੁਣ ਪਾਣੀ ਦੀ ਸਮੱਸਿਆ ਹੈ, ਵੈਸੇ ਤਾਂ ਜੇ ਸੌ ਪੀਜੀ ਹੈ, ਸੌ ਚੋਂ ਸਮਝ ਲਓ ਵੀ ਪੰਜਾਹ ਸੱਠ ਦੇ ਆਪਣੇ ਕਨੈਕਸ਼ਨ ਹੈ ਬੋਰ ਦੇ, ਬੋਰਾਂ ਨੇ ਅੱਜ ਨਹੀਂ ਕੱਲ ਫੇਲ ਹੁੰਦੇ। ਇਹਨਾਂ ਨੇ ਹੁਣ ਟੈਂਕ ਬਣਾਏ, ਤੁਸੀਂ ਮੇਰੇ ਨਾਲ ਚੱਲਿਓ, ਮੈਂ ਤੁਹਾਨੂੰ ਦਿਖਾਣਾ, ਪੰਜ ਪੰਜ ਹਾਰਸ ਪਾਵਰ ਦੀਆਂ ਮੋਟਰਾਂ ਲਾਈਆਂ ਇਹਨਾਂ ਨੇ। ਇਹ ਤਾਂ ਸੁੱਤੇ ਹੋਏ ਆ ਸਾਡੇ ਜਿਹੜੇ ਉਰੇ ਦੇ ਚੌਧਰੀ ਹੈ।
ਹੁਣ ਉਹ ਜਦ ਮੋਟਰ ਚਲਾ ਕੇ ਥੱਲੇ ਭਰਦੇ ਆ ਪਾਣੀ, ਅੱਗੇ ਸਪਲਾਈ ਜਾਂਦੀ ਨਹੀਂ। ਉਹ ਵਿਚਾਰੇ ਜਿਹੜੇ ਰਹਿੰਦੇ ਆ, ਉਹ ਪਰੇਸ਼ਾਨ ਆ, ਉਹ ਵੇਚ-ਵੇਚ ਕੇ ਜਾ ਰਹੇ ਆ। ਇਹ ਚੀਜ਼ਾਂ ਨੂੰ ਇਹਨਾਂ ਨੇ ਦੂਰ ਕਰਨਾ ਹੈ। ਹੁਣ ਕਈ ਪੀਜੀ ਵਾਲਿਆਂ ਨੇ ਇੰਨੀ ਸੋਹਣੀ ਪਾਰਕਿੰਗ ਛੱਡੀ ਹੋਈ ਹੈ ਵੀ ਪਾਰਕਿੰਗ, ਪਰ ਉਹਨਾਂ ਦੇ ਕਿਰਾਏਦਾਰ ਪਾਰਕਿੰਗ 'ਚ ਨਾ ਗੱਡੀ ਖੜਾਉਂਦੇ ਆ, ਨਾ ਮੋਟਰਸਾਈਕਲ ਖੜਾਉਂਦੇ ਆ। ਤੇ ਇਹ ਹੁਣ ਦੇਖਣਾ ਕਿਹਨੇ ਹੈ? ਦੇਖਣਾ ਤਾਂ ਮਾਲਕ ਨੇ ਆ ਨਾ। ਉਹ ਅੱਗੇ ਕੇਅਰ ਟੇਕਰ ਦੇ, ਹੁਣ ਕੱਲ ਫਿਰ ਕੇਅਰ ਟੇਕਰ ਨੂੰ ਰੱਖਦੇ ਸਾਹਮਣੇ ਤੇ ਸਾ- ਸਾਰੇ ਗਰਮੀ 'ਚ ਆਪ ਹੀ ਭੱਜੇ ਫਿਰਦੇ ਸੀ। ਕੇਅਰ ਟੇਕਰ ਨੂੰ ਕਹਿੰਦੇ ਨਾ ਜਾਓ ਪੁੱਡਾ ਵਾਲਿਆਂ ਨਾਲ ਗੱਲ ਕਰੋ। ਅਸੀਂ ਨਹੀਂ ਚਾਹੁੰਦੇ ਕਿਸੇ ਦਾ ਨੁਕਸਾਨ ਹੋਵੇ, ਰੱਬ ਕਿਸੇ ਦਾ ਨੁਕਸਾਨ ਨਾ ਕਰਾਵੇ, ਪਰ ਭਾਈ ਤੁਹਾਡੇ ਕਰਕੇ ਪ੍ਰੋਬਲਮ ਹੈ, ਲੋਕ ਦੁਖੀ ਹੈ, ਇਹਨਾਂ ਦੀ ਗੱਲ ਨੂੰ ਥੋੜਾ ਬਹੁਤ ਸਮਝੋ।
ਜੇਕਰ ਗੱਲ ਕਰੀਏ ਗਮਾਡਾ ਦੀ ਕਾਰਵਾਈ ਦੇ ਅੱਗੇ ਗੱਲ ਕਰੀਏ ਅਨਅਧਿਕਾਰੀ ਪੀਜੀ ਦੀ, ਤੇ ਕਿਆ ਗਮਾਡਾ ਦੀ ਮਿਲੀ ਭੁਗਤ ਤਾਂ ਨਹੀਂ ਹੈ ਪੀਜੀ ਜਿਹੜੇ ਮੁਕੰਮਲ ਕਰਨ
ਦੇਖੋ ਭਾਈ, ਗਮਾਡਾ ਵਾਲੇ ਵੀ ਇਨਸਾਨ ਹੈ, ਕੋਈ ਨਹੀਂ ਚਾਹੁੰਦਾ ਵੀ ਮੈਂ ਜਾ ਕੇ ਕਿਸੇ ਦਾ ਢਾਵਾਂ। ਦੇਖੋ, ਇਹ ਤਾਂ ਹੁਣ ਹਾਈ ਕੋਰਟ ਦੇ ਹੁਕਮ ਹੈ, ਉਹ ਤਾਂ ਆਪਣਾ ਇੱਕ ਜਿਹੜਾ ਕੰਮ ਕਰ ਦਿੰਦੇ ਆ ਬਈ ਨੋਟਿਸ ਕਰ ਦਿੰਦੇ ਆ। ਹੁਣ ਅਸੀਂ ਨੋਟਿਸ ਤਾਂ ਮੈਨੂੰ ਵੀ ਆ ਗਿਆ, ਮੈਂ ਕਹੂੰਗਾ ਯਾਰ ਨੋਟਿਸ ਲਾ ਗਏ ਆ, ਛੱਡ ਪਰਾਂ, ਬਣਾ ਦੇ, ਕੋਈ ਚੱਕਰ ਨਹੀਂ, ਕੋਈ ਨਹੀਂ ਪੁੱਛਦਾ। ਉਹ ਆਪਣਾ ਕਰ ਦਿੰਦੇ ਆ ਔਰ ਨੋਟਿਸ ਭੇਜ ਦਿੰਦੇ, ਉਹਨਾਂ ਨੇ ਆਪਣਾ ਖਾਤਾ ਪੂਰਾ ਕੀਤਾ ਹੋਇਆ।
ਠੀਕ ਹੈ।
ਤੇ ਬਾਕੀ ਰਹੀ ਗੱਲ ਪਾਣੀ ਦੀ ਸਮੱਸਿਆ, ਹੁਣ ਅੱਜ ਸਾਡੇ ਬਲੌਂਗੀ 'ਚ ਬਿਜਲੀ ਦੀ ਸਮੱਸਿਆ ਹੈ। ਹੁਣ ਇੱਕ ਮੁਹੱਲੇ ਦੇ ਵਿੱਚ ਮੰਨ ਕੇ ਚੱਲੋ, ਇਹ ਇੱਕ ਮੁਹੱਲੇ ਦੀ ਇੱਕ ਗਲੀ ਦੇ ਵਿੱਚ ਸਮਝ ਲਓ ਵੀ ਵੀਹ ਮਕਾਨ ਇੱਧਰ ਹੋਏ, ਵੀਹ ਇੱਧਰ ਹੋਏ, ਚਾਲੀ ਹੋਏ। ਇੱਕ ਇੱਕ ਪੀਜੀ 'ਚ ਚਾਲੀ ਕਮਰੇ ਹੈ। ਹੁਣ ਤੁਸੀਂ ਦੱਸੋ ਲੋਡ ਕਿੱਦਾਂ ਡਿਵਾਈਡ ਕਰੂਗਾ ਬਿਜਲੀ ਬੋਰਡ? ਹੁਣ ਪ੍ਰਸ਼ਾ ਬਿਜਲੀ ਬੋਰਡ ਵੱਲੋਂ ਸਾਡੇ ਬਲੌਂਗੀ ਨੂੰ ਕੋਈ ਕੱਟ ਨਹੀਂ ਹੈ, ਲੇਕਿਨ ਤੁਹਾਡੇ ਰੋਜ਼ ਖਬਰਾਂ ਲੱਗਦੀਆਂ ਹੋਣੀਆਂ, ਕਦੀ ਅੱਗ ਲੱਗ ਗਈ, ਕੇਬਲ ਸੜ ਗਈ। ਉਹ ਕਿਉਂ ਹੁੰਦਾ? ਲੋਡ ਵਧਿਆ ਹੋਇਆ। ਉਹ ਲੋਡ ਕਿਹਨੇ ਵਧਾਇਆ? ਉਹ ਪੀਜੀਆਂ ਨੇ। ਇਹੀ ਸਾਡੇ ਜਿਹੜੇ ਕਰਤਾ ਧਰਤਾ ਬਲੌਂਗੀ ਦੇ, ਇਹ ਸਾਰਿਆਂ ਨੂੰ ਪੀਜੀ ਵਾਲਿਆਂ ਨੂੰ ਇਕੱਠਾ ਕਰਦੇ ਵੀ ਚਾਹੇ ਏਕਤਾ ਕਲੋਨੀ ਵਾਲੇ, ਦਸ਼ਮੇਸ਼ ਕਲੋਨੀ ਵਾਲੇ, ਵੀ ਤੁਹਾਡੇ ਏਰੀਏ ਦੇ ਹਿਸਾਬ ਨਾਲ ਜਿੰਨੇ ਪੀਜੀ ਹੈ, ਤੁਹਾਡਾ ਟਰਾਂਸਫਾਰਮਰ ਆਪਾਂ ਅਲੱਗ ਕਰਾਉਂਦੇ ਹਾਂ। ਤੁਹਾਡਾ ਜਿਹੜਾ ਟਰਾਂਸਫਾਰਮਰ ਹੈ, ਉਹਦਾ ਆਮ ਲੋਕਾਂ ਦੇ ਟਰਾਂਸਫਾਰਮਰ ਨਾਲ ਕੋਈ ਲੈਣਾ ਦੇਣਾ ਨਹੀਂ ਹੋਣਾ ਚਾਹੀਦਾ। ਹੁਣ ਤੁਹਾਡੇ ਤਾਂ ਹੈਗੇ ਚਾਲੀ ਚਾਲੀ ਕਮਰੇ, ਹੁਣ ਦਸ਼ਮੇਸ਼ ਕਲੋਨੀ 'ਚ ਕਹਿੰਦੇ ਅੱਸੀ ਵੀ ਹੈ। ਹੁਣ ਇੰਨੀਆਂ ਦੇਖੋ ਤੁਹਾਡੀ ਗੁੰਜਾਇਸ਼ ਹੈ, ਤੁਸੀਂ ਬਣਾ ਰਹੇ ਆ। ਕੀ ਮੋਹਾਲੀ 'ਚ ਤਿੰਨ ਮੰਜ਼ਿਲ ਤੋਂ ਉੱਪਰ ਕੋਈ ਹੈ? ਕੀ ਖਰੜ 'ਚ ਕੋਈ ਤਿੰਨ ਮੰਜ਼ਿਲ ਤੋਂ ਉੱਪਰ ਹੈ? ਉਰੇ ਚਾਰ ਵੀ ਹੈ, ਪੰਜ ਵੀ ਹੈ। ਕੀ ਕਦੀ ਮਾਲਕ ਨੇ ਇਹ ਦੁੱਖ ਦੇਖਿਆ ਵੀ ਮੈਂ ਗੁਆਂਢੀ ਦਾ ਜਾ ਕੇ ਘਰ ਦੇਖਾਂ, ਉਹਦੀ ਕੰਧਾਂ ਬੈਠ ਗਈਆਂ, ਉਹਦੀਆਂ ਕੰਧਾਂ 'ਚ ਤਰੇੜਾਂ ਪੈ ਗਈਆਂ? ਅਗਲਾ ਵੇਚ ਕੇ ਜਾਂਦਾ, ਜਿਹਦੇ ਨਹੀਂ ਗੁੰਜਾਇਸ਼ ਹੈ ਅਗਲਾ ਵੇਚ ਕੇ ਚਲੇ ਜਾਂਦਾ, ਨਾ ਉਹ ਕੋਲ ਲੜਨ ਦੀ ਗੁੰਜਾਇਸ਼ ਹੈ। ਕੋਰਟ ਹਰੇਕ ਬੰਦਾ ਜਾ ਨਹੀਂ ਸਕਦਾ। ਮੈਂ ਤੁਹਾਨੂੰ ਇਹ ਬੇਨਤੀ ਕਰਦਾ ਪੀਜੀ ਵਾਲਿਆਂ ਨੂੰ, ਭਾਈ ਤੁਸੀਂ ਆਪਣੇ ਹੀ ਹੋ ਸਾਡੇ, ਤੁਸੀਂ ਇਹ ਚੀਜ਼ ਨੂੰ ਮਾੜਾ ਨੋਟਿਸ ਕਰੋ, ਪੈਸਾ ਹੀ ਮੁੱਖ ਨਾ ਰੱਖੋ, ਕੇਅਰ ਟੇਕਰ ਨੂੰ ਮੁੱਖ ਨਾ ਰੱਖੋ, ਤੁਸੀਂ ਆਪ ਲੋਕਾਂ 'ਚ ਆਓ। ਬਹੁਤ ਵਧੀਆ ਪੀਜੀ ਵਾਲੇ ਮਾਲਕ ਆ, ਉਹਨਾਂ ਨੂੰ ਇੱਕ ਵਾਰੀ ਸ਼ਿਕਾਇਤ ਕਰੋ, ਦੂਰ ਕਰਦੇ ਆ। ਕਈ ਫੋਨ ਚੱਕਣੋਂ ਹੀ ਛੱਡ ਦਿੰਦੇ ਆ। ਲੜਾਈ ਝਗੜਾ ਕਿਹਦਾ ਹੁੰਦਾ? ਆਮ ਲੋਕਾਂ ਦਾ ਤਾਂ ਕਿਰਾਏਦਾਰਾਂ ਦਾ। ਇਹ ਆਪਣਾ ਪਾਇਆ ਪੈਸਾ ਜੇ ਚਲੋ। ਦੇਖੋ, ਇਹ ਇਹਨਾਂ ਨੂੰ ਹੀ ਕਰਨਾ ਪੈਣਾ, ਸਮਝਦਾਰ ਹੋਣਾ।